ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਯਾਤਰਾ ਆਪ ਜੀ ਨੂੰ ਪਤਾ ਵੀ ਆਰੰਭ ਹੋਈ ਹੈ ਤੇ ਇਹ ਆਪਾਂ ਕਿੱਥੇ ਪਹੁੰਚੇ ਹਾਂ ਜੀ, ਕਿਹੜਾ ਇਹ?
ਇਹ ਆਪਾਂ ਬਾਗਡੋਗਰੇ ਜੀ।
ਬਾਗਡੋਗਰਾ ਬੰਗਾਲ ਚ ਹੈ ਇਹ।
ਹਾਂਜੀ।
ਤੇ ਇਹ ਸਾਡੇ ਲਾਣੇਦਾਰ ਨੇ ਅ, ਭਾਈ ਹਰਬੰਸ ਸਿੰਘ ਜੀ Silon ਕਲਾਂ ਤੋਂ, ਤੇ ਇਹ Mandeep Singh ਦੇ ਡੈਡੀ ਜੀ ਨੇ। ਤੇ ਇਹਨਾਂ ਕੋਲ ਰਾਤ ਅਸੀਂ ਟਿਕੇ ਸੀ, ਪੜਾਅ ਕੀਤਾ ਸੀਗਾ ਤੇ ਬੜੀ ਇਹਨਾਂ ਨੇ ਸੇਵਾ ਕੀਤੀ ਹੈ ਤੇ ਬੱਚਿਆਂ ਦੇ ਨਾਲ ਬਹੁਤ ਮੇਲ ਮਿਲਾਪ ਹੋਇਆ, ਬੜਾ ਸਾਰਾ ਪਰਿਵਾਰ ਹੀ ਪਿਆਰ ਵਾਲਾ ਹੈ। ਤੇ ਬਹੁਤ ਧੰਨਵਾਦ ਸਾਰਿਆਂ ਦਾ ਹੀ ਜੀ। ਤੇ ਇੱਥੋਂ ਹੁਣ ਅੱਗੇ ਰਵਾਨਾ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਂਕਸ਼ਨ ਹੋ ਗਿਆ ਆ ਏਅਰਪੋਰਟ।
ਆਪਾਂ ਸਿੱਧੇ ਜਾਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜੀ ਜਾ ਰਹੇ ਹਾਂ ਬੰਗਾਲ ਤੋਂ ਅ ਕਿੱਧਰ ਨੂੰ ਜੀ?
ਇਹ ਨੇਪਾਲ ਬਾਰਡਰ, ਨੇਪਾਲ ਜਾਣਾ ਜੀ।
ਨੇਪਾਲ ਬਾਰਡਰ, ਨੇਪਾਲ ਦੇਖਣ ਵਾਸਤੇ, ਦੂਜੀ ਕੰਟਰੀ।
ਸਿੱਧਾ ਇੱਥੇ।
ਤੇ ਨੇਪਾਲ ਜਾਵਾਂਗੇ ਆਪਾਂ ਘੁੰਮਣ ਵਾਸਤੇ। ਬੜਾ ਸਾਫ ਸੁਥਰਾ ਏਰੀਆ ਹੈ। ਗਿਣਵੇਂ ਚੁਣਵੇਂ ਪੰਜਾਬੀ ਨੇ, ਬਟ ਤੁਹਾਨੂੰ ਪਤਾ ਵੀ ਪੰਜਾਬੀ ਤੇ ਦੁਨੀਆ ਵਿੱਚ ਕਿਤੇ ਆਪਾਂ ਚਲੇ ਜਾਈਏ ਕਿਤੇ ਨਾ ਕਿਤੇ ਮਿਲ ਹੀ ਜਾਂਦੇ ਨੇ, ਉਵੇਂ ਜਿਵੇਂ ਇੱਥੇ ਵੀ ਵਸਦੇ ਨੇ। ਤੇ ਬਹੁਤ ਜ਼ਿਆਦਾ ਵਧੀਆ ਏਰੀਆ, ਬਟ ਇੱਥੇ ਪੱਤੀ ਦੀ ਖੇਤੀ ਜ਼ਿਆਦਾ ਹੁੰਦੀ ਹੈ, ਚਾਹ ਪੱਤੀ ਦੀ।
ਚਾਹ ਪੱਤੀ,
ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਅਸੀਂ, ਬਣੇ ਰਹੋ। ਇਹ ਚਾਹ ਦੀ ਖੇਤੀ ਹੈ ਜੀ, ਜੋ ਆਪ ਜੀ ਦੇਖ ਰਹੇ ਹੋ ਆ ਥੱਲੇ ਹਰਿਆ ਹਰਿਆ, ਇਹ ਚਾਹ ਦੀਆਂ ਪੱਤੀਆਂ ਨੇ ਜੀ, ਪੱਤੀਆਂ ਚਾਹ ਦੇ ਬਾਗ ਕਹਿ ਲਓ, ਪੱਤੀਆਂ ਕਹਿ ਲਓ, ਤੇ ਚਾਹ ਪੱਤੀ ਹੈ।
ਚਾਹ ਦੇ ਬਾਗ ਜੀ, ਚਾਹ ਦੇ ਜਿਹਨਾਂ ਆਪਾਂ ਬਾਗਾਨ ਕਹਿੰਦੇ ਆ ਪੱਤੀ ਦੇ ਵਿੱਚ।
ਬਾਕੀ ਉਹ ਆਪ ਜੀ ਦੇਖਦੇ ਹੋ ਫੌਜੀਆਂ ਦੀ ਟ੍ਰੇਨਿੰਗ ਚੱਲ ਰਹੀ ਹੈ, ਵਿੱਚ ਨੌਜਵਾਨਾਂ ਫੌਜੀਆਂ ਨੂੰ ਟ੍ਰੇਨਿੰਗ ਕੀਤਾ ਜਾ ਰਿਹਾ।
ਆਹ ਕੀ ਲਾਇਆ ਜਾ ਰਿਹਾ ਇੱਧਰ ਵੀ ਚਾਹ ਪੱਤੀ ਦਾ ਬਾਗ ਆ?
ਇੱਥੇ ਚਾਹ ਪੱਤੀ ਦੇ ਨਵੇਂ ਬੂਟੇ ਲੱਗ ਰਹੇ ਨੇ।
ਆਹ ਨਵੇਂ ਬੂਟੇ ਲਾਏ ਜਾ ਰਹੇ ਨੇ
ਹੂੰ, ਇੱਧਰ ਨਵੀਂ ਉਗਾਈ ਜਾ ਰਹੀ ਹੈ ਚਾਹ ਪੱਤੀ, ਬੂਟੇ ਲਾਏ ਜਾ ਰਹੇ ਨੇ, ਖੇਤਾਂ ਵਿੱਚ ਮਜ਼ਦੂਰ ਕੰਮ
ਬੂਟੇ। ਹਾਂਜੀ, ਆਹ ਦੇ।
ਹੁਣ ਇਹਨੂੰ ਵੱਧਦੇ ਵੱਧਦੇ ਨੂੰ ਤਿੰਨ ਚਾਰ ਸਾਲ ਲੱਗ ਜਾਣੇ ਆ ਵੱਡੇ ਹੋਣ ਨੂੰ,
ਕਰਦੇ ਨੇ। ਇੰਨਾ ਟਾਈਮ ਲੈਂਦੀ ਹੈ
ਅੱਛਾ, ਚਾਰ
ਇੰਨਾ
ਚਾਹ ਪੱਤੀ?
ਸਾਲ, ਚਾਰ ਸਾਲ ਬਾਅਦ ਜਾ ਕੇ ਜਾਣੀ ਕਿ ਉਹ-
ਟਾਈਮ ਲੈਂਦੀ ਹੈ। ਆ ਜਿਹੜੇ ਵੱਡੇ ਬੂਟੇ ਨੇ ਵੀਹ ਪੱਚੀ ਸਾਲ, ਪੈਂਤੀ ਸਾਲ ਦੇ ਪੁਰਾਣੇ ਨੇ।
ਹਾਂ,
ਅੱਛਾ,
ਅੱਛਾ, ਇਹ ਚਾਹ ਪੱਤੀ ਜੀ, ਤੇ ਜਿਹੜੇ ਇਹ ਚਾਹ ਪੱਤੀ ਦੇ ਬੂਟੇ ਨੇ ਤਿੰਨ ਚਾਰ ਸਾਲ ਲੈਂਦੇ ਆ ਤਿਆਰ ਹੋਣ ਨੂੰ।
ਉਸ ਤੋਂ ਬਾਅਦ ਜਾ ਕੇ ਤੇ ਪੱਤੀਆਂ ਟੁੱਟਦੀਆਂ ਨੇ ਇਹਦੀਆਂ।
ਹਾਂ, ਫਿਰ ਇਹਦੀਆਂ ਪੱਤੀਆਂ ਟੁੱਟਦੀਆਂ, ਫਿਰ ਇਹ ਜਾਂਦੀ ਹੈ ਤਿਆਰ ਹੋ ਕੇ, ਫਿਰ ਆਪਣੇ ਘਰਾਂ ਵਿੱਚ ਚਾਹ ਪਹੁੰਚਦੀ ਹੈ। ਚਾਹ ਪੱਤੀ ਹੈ ਸਾਰੀ ਜੋ ਆਪ ਜੀ ਦੇਖ ਰਹੇ ਹੋ।
ਤੇ ਫੇਰ ਜਾ ਕੇ ਕਿਤੇ ਚਾਹ ਦਾ ਅਸਰ ਹੁੰਦਾ ਆਪਾਂ।
ਹਾਂ, ਜੇ ਫੇਰ ਤੋੜ ਲੱਗਦੀ ਆ ਤੇ ਫੇਰ ਕਹਿੰਦੇ ਉੱਠਣ ਸਾਰ ਸਾਨੂੰ ਚਾਹ ਮਿਲ ਜੇ।
ਹਾਂ, ਅੱਛਾ,
ਉਹ ਆ ਚਾਹ ਆਪਾਂ ਥੋੜੀ ਮਿਲਦੀ ਉੱਥੇ ਜਾਈ ਉਹਦਾ।
ਘਰ ਆ ਕਿਸੇ ਦਾ?
ਇੱਥੇ ਆ, ਇਹ ਫੋਰੈਸਟ ਇਲਾਕੇ ਦੇ ਵਿੱਚ ਪੈ ਜਾਂਦਾ। ਇੱਥੇ ਲੋਕ ਪੁਰਾਣੇ ਸਮੇਂ ਤੋਂ ਆਦੀਵਾਸੀ ਜਿਹੜੇ ਹੁੰਦੇ ਸੀਗੇ, ਉਹ ਵੀ ਰਹਿੰਦੇ ਸੀ।
ਹੂੰ, ਅੱਛਾ,
ਕਿੰਨਾ ਸੋਹਣਾ ਨਾ ਬਾਬਾ ਜੀ।
ਤੇ ਇਹਦੇ ਇੱਥੇ ਨਾਲ ਹੀ ਲੱਗਦਾ ਨੱਬੇ ਕਿਲੋਮੀਟਰ 'ਚ ਦਾਰਜਲਿੰਗ।
ਹਾਂ ਬਈ,
ਦਾਰਜਲਿੰਗ,
ਦਾਰਜਲਿੰਗ ਦੀ ਚਾਹ ਵਰਲਡ ਫੇਮਸ ਆ, ਮਕਈਬਾਰੀ ਟੀ ਸਟੇਟ।
ਹਾਂ, ਇਹ ਆਲੇ ਦੁਆਲੇ ਚਾਹ ਪੱਤੀ ਦੇ ਖੇਤ ਨੇ ਇਹ ਜਿੰਨੇ ਵੀ ਆਪ ਜੀ ਦੇਖਦੇ ਪਏ ਹੋ। ਠੀਕ ਹੈ ਜੀ।
ਦਾਰਜਲਿੰਗ ਨੱਬੇ ਕਿਲੋਮੀਟਰ ਆ।
ਬਾਕੀ
ਕਿੰਨੇ ਘੰਟੇ ਦਾ ਰਸਤਾ?
हाँ हाँ, वो की सुनो, डियर मैम डियर मैम दो फाइल है, कृष्णा सर ये तीन फाइल है। हाँ, तो कृष्णा सर और प्लस बाईस, टोटल बाईस गाड़ी प्लस चार गाड़ी प्लस दो गाड़ी, सत्ताईस गाड़ी मैं लेके गया था।
ਹਾਂਜੀ, ਆਪਾਂ ਆ ਗਏ ਹਾਂ ਜੀ ਨੇਪਾਲ ਦੇ ਬਾਰਡਰ ਤੇ।
ਨੇਪਾਲ ਤੇ ਵੈਸਟ ਬੰਗਾਲ ਦੇ ਬਾਰਡਰ ਤੇ ਜੀ।
ਹਾਂ, ਇੱਥੇ ਨੇਪਾਲ ਸ਼ੁਰੂ ਹੋ ਜਾਣਾ, ਇੰਡੀਆ ਦੀ ਹੱਦ ਵਿੱਚ ਆ, ਨੇਪਾਲ ਦੀ ਹੱਦ ਵਿੱਚ ਜਾਵਾਂਗੇ।
ਇੱਥੋਂ ਇੰਡੀ ਇੰਡੀਆ ਤੋਂ ਅੱਗੇ ਹੁਣ ਨੇਪਾਲ ਸ਼ੁਰੂ ਹੋਊ।
ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈ ਨੇਪਾਲ,
ਉਹ ਨੇਪਾਲ ਦੇ ਘਰ ਨੇ।
ਤੇ ਇੱਥੇ ਆਪਾਂ ਆਧਾਰ ਕਾਰਡ ਦਿਖਾਵਾਂਗੇ ਤੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਸਜਦੇ ਦੀਵਾਨ ਰਹਿਣ ਪੰਥ ਮਹਾਰਾਜ ਕੇ।
ਇੱਧਰ ਫਰੰਟ ਕੈਮਰਾ ਲਾਓ ਆਪਾਂ ਵੀ। ਮਹਾਰਾਜ ਕੇ ਤੇ ਮਹਾਰਾਜ।
ਹਾਂਜੀ, ਕੀ ਕਹਿਣਾ ਚਾਹੁੰਦੇ Mandeep Singh ji?
ਇਸ ਟਾਈਮ ਇਹ ਖੁਸ਼ੀ ਆਈ ਵੀ ਹਾਂਜੀ ਵੀ ਅਸੀਂ ਨੇਪਾਲ ਐਂਟਰ ਹੋਣ ਲੱਗੇ ਹਾਂ।
ਨਹੀਂ, ਨੇਪਾਲ ਵਾਲੇ ਇੱਧਰ ਲਿਖੋ ਉਹਨਾਂ ਦੇ ਨੇਪਾਲ ਇੱਧਰ ਪਾਸ ਕਰਦੇ ਨਹੀਂ ਲਿਖੋ ਤਾਂ
ਇੱਕ ਮੌਕਾ ਮਿਲ ਗਿਆ ਆਪਾਂ ਨੂੰ ਵੀ ਵੀ ਚਲੋ ਆਪਾਂ ਇੱਕ ਹੋਰ ਮੁਲਕ ਦੇ ਵਿੱਚ ਜਾ ਰਹੇ ਹਾਂ,
ਬਿਲਕੁਲ,
ਪਾਕਿਸਤਾਨੀ ਨਾ
ਹਾਂ,
ਵੀ ਇੱਥੇ ਵੀ ਐਂ ਹੋ ਜਾਊਗਾ ਵੀ ਆਪਣੀ ਜੋ ਜ਼ਿੰਦਗੀ ਦਾ ਯਾਨੀ ਕਿ ਜਿਹੜਾ ਹਿੱਸਾ ਉਹਦੇ
ਬਹੁਤ ਵਾਰੀ ਫੜੇ ਨੇ।
ਬਹੁਤ ਸੋਹਣਾ ਸਫ਼ਰ ਹੈ,
ਵਿੱਚ ਇੱਕ ਨਾਮ ਦਰਜ ਹੋ ਜਾਊਗਾ ਵੀ ਅਸੀਂ ਇੱਕ ਮੁਲਕ ਹੋਰ ਜਾ ਆਏ
ਕੁਛ ਨਵਾਂ ਦੇਖਣ ਨੂੰ ਮਿਲੇਗਾ
ਪਾਕਿਸਤਾਨ ਜਿਹੜਾ ਫਿਰ ਜਿਹਨੂੰ ਨਹੀਂ ਇੱਧਰ ਆਉਂਦੇ ਟਰੈਕਟਰ ਗੱਡੀ ਦੀ।
ਨਵਾਂ। ਜ਼ਰੂਰ ਜੀ, ਉੱਥੇ ਦੇਖਦੇ ਹਾਂ ਵੀ ਜਾ ਕੇ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦੇ ਲੋਕ ਆ।
ਤੇ ਬਹੁਤ ਵਧੀਆ। ਬਿਲਕੁਲ। ਹਾਂਜੀ, ਇੱਥੇ ਜਿਹੜੇ ਵੀਰ ਆਪਾਂ ਨੂੰ ਮਿਲੇ ਸੀਗੇ ਆਰਮੀ 'ਚ ਸੀ, ਜਿਨ੍ਹਾਂ ਨੇ ਆਪਣਾ ਆਧਾਰ ਕਾਰਡ ਚੈੱਕ ਕੀਤਾ, ਉਹ ਵੀਰ ਵੀ ਲੁਧਿਆਣੇ ਦੇ ਹੀ ਸੀਗੇ
ਉੱਥੇ ਸ਼ਾਇਦ ਤੋੜ ਪੈ
ਹਾਂਜੀ,
ਤੇ ਖੁਸ਼ ਹੋਏ ਉਹ ਵੀ ਸਾਨੂੰ ਦੇਖ ਕੇ ਤੇ ਸਾਨੂੰ ਵੀ ਚੰਗਾ ਲੱਗਿਆ ਮਿਲ ਕੇ।
ਲੰਗੜ ਦੇ
ਅੱਛਾ, ਇੱਕ ਤਾਂ ਆਹ ਹੋ ਗਿਆ ਪੁਲ, ਇਹ ਇਹ ਨਦੀ ਦਾ ਪੁਲ ਹੈ,
ਇਹ ਪਰਲਾ, ਹਾਂਜੀ, ਇਹ ਪਰਲਾ ਪੰਜਾਹ ਸਾਲ ਪੁਰਾਣਾ ਪੁਲ ਆ,
ਤੇ ਇੱਕ ਉਹ ਪਰੇ ਪਰਾ ਪੰਜਾਹ ਸਾਲ ਪੁਰਾਣਾ ਪੁਲ ਹੈ, ਤੇ ਉਹਦੇ ਤੇ ਆਪ ਜੀ ਈ ਈ ਰਿਕਸ਼ਾ ਹੀ ਦੇਖ ਰਹੇ ਹੋ ਜਿੰਨੇ ਵੀ ਨੇ।
ਇਹ ਨਵਾਂ ਬਣਿਆ। ਇਹ ਪੁਰਾਣਾ ਪੁਲ ਆ,
ਉਹ ਬਸ ਫਿਰ ਉਹ ਈ ਰਿਕਸ਼ੇ ਨੂੰ ਦੇਤਾ।
ਬੱਲਾ ਬੱਲਾ ਬੱਲਾ, ਈ ਰਿਕਸ਼ਿਆਂ ਨੂੰ ਦੇ ਦਿੱਤਾ, ਪਲੱਸ ਇੰਨੇ ਈ
ਇਹ ਨਵਾਂ ਪੁਲ ਆ।
ਤੇ ਜਿਹੜੀ ਇਹ ਨਦੀ ਆ, ਨਦੀ ਦਾ ਨਾਮ ਕੀ?
ਰਿਕਸ਼ੇ ਯਾਰ। ਹਾਂਜੀ, ਇੱਥੋਂ ਆਪਾਂ ਲਈ ਹੈ ਇੱਕ ਐਂਟਰੀ ਇਮੀਗ੍ਰੇਸ਼ਨ ਤੋਂ
ਐਂਟਰੀ ਪਾਸ ਇਮੀਗ੍ਰੇਸ਼ਨ ਤੋਂ।
ਉਹਦੇ ਇੱਧਰ ਦੀ ਆਹੂ ਸਿੱਧੇ ਹੀ ਸੜਕ ਤੋਂ ਇੱਧਰ ਦੀ ਆਊ ਉਹਦੇ।
ਆ ਪਿਆ ਮੂਹਰੇ ਲਾ ਲਿਆ ਸ਼ੀਸ਼ੇ ਤੇ, ਤੇ ਇੱਥੋਂ ਹੁਣ ਆਪਾਂ ਐਂਟਰ ਹੋ ਗਏ ਹਾਂ ਨੇਪਾਲ ਵਿੱਚ।
ਨਹੀਂ, ਉਧਰ ਤੋਂ ਲੱਗਣਾ, ਉਧਰ ਤੋਂ ਸਿੱਧਾ ਹੀ ਉਹ ਮੇਨ ਸੜਕ
ਹਾਂਜੀ,
ਤੇ ਹੁਣ ਨਾਲ ਤਾਂ ਆਪ ਦਰਸ਼ਨ ਮੇਲੇ ਕਰਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਕਰਾਵਾਂਗੇ ਜੀ।
ਇਹ ਵੀ ਚੈੱਕ ਕਰਦੇ
ਤੇ ਗੁਰੂ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਦੇਖ ਰਹੀ ਆ ਦੁਨੀਆ ਵੀ ਪੰਜਾਬ ਤੋਂ ਆਏ ਨੇ ਸਿੰਘ।
ਇੱਥੇ ਵੀ ਚੈੱਕ ਹੁੰਦਾ ਦੁਬਾਰੇ ਫਿਰ।
ਹਾਂਜੀ, ਇਹ ਆਪਾਂ ਐਂਟਰ ਹੋ ਗਏ ਹਾਂ ਨੇਪਾਲ
ਕੋਈ ਨਹੀਂ, ਐਡ ਕਰ
ਉੱਚਾ ਰੱਖਿਆ ਕਰੋ ਥੋੜਾ।
ਵਿੱਚ।
ਨੇਪਾਲ ਵਿੱਚ ਐਂਟਰ ਹੋ ਗਏ ਆ।
ਹਾਂਜੀ।
ਤੇ ਇਹ ਸਾਰਾ ਹੁਣ ਤੁਸੀਂ ਨੇਪਾਲ ਹੀ ਦੇਖ ਰਹੇ ਹੋ, ਜੋ ਵੀ ਹੈ ਇੱਥੇ, ਜੋ ਵੀ ਹੁਣ ਆਪਾਂ ਦੇਖਾਂਗੇ, ਇਹ ਸਾਰਾ ਨੇਪਾਲ ਏਰੀਆ। ਹਾਂਜੀ ਭਾਈ Mandeep Singh ji, ਕਿਵੇਂ ਲੱਗ ਰਿਹਾ ਤੁਹਾਨੂੰ?
ਕਾਕਰ ਬਿੱਟਾ
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਇੱਥੇ ਆਉਣ ਦਾ ਆਪਾਂ ਨੂੰ ਮੌਕਾ ਮਿਲਿਆ ਇਸ ਕਰਕੇ।
ਹਾਂਜੀ। ਇਹ
ਜੀ ਵਧੀਆ ਲੱਗ ਰਿਹਾ ਬਾਬਾ ਜੀ ਅੱਜ ਨੇਪਾਲ ਆ ਕੇ, ਕਿਉਂਕਿ ਆਪਾਂ ਨੇੜੇ ਆਏ ਸੀ ਅੱਗੇ ਗੁਰਦੁਆਰਾ ਧੂਬੜੀ ਸਾਹਿਬ ਤੇ ਅਸੀਂ ਇੱਥੇ ਜਾਣੀ ਕਿ ਨੇਪਾਲ ਦੇਖਣ।
ਹੂੰ
ਇੱਥੇ ਜ਼ਿੰਦਗੀ ਦੇ ਵਿੱਚ ਯਾਨੀ ਕਿ ਇੱਕ ਮੁਲਕ ਹੋਰ ਜੁੜ ਗਿਆ ਨੇਪਾਲ, ਵੀ ਕਹਿਣ ਜੋਗੇ ਆ ਵੀ ਹਾਂ ਅਸੀਂ ਨੇਪਾਲ ਜਾ ਕੇ ਆਏ ਹਾਂ। ਚਲੋ ਕਾਠਮੰਡੂ ਜਾਂ ਸੈਂਟਰ ਤਾਂ ਅਸੀਂ ਨਹੀਂ ਗਏ, ਇੰਨਾ ਕੁ ਕਹਿਣ ਜੋਗੇ ਹੋ ਗਏ ਵੀ ਨੇਪਾਲ ਦੇਖ ਕੇ ਆਏ ਹਾਂ, ਹੈ ਕਿ ਨਹੀਂ ਬਾਬਾ ਜੀ?
ਬਿਲਕੁਲ, ਬਹੁਤ ਸੋਹਣਾ ਹੈ। ਬਿਲਕੁਲ, ਬਹੁਤ ਸੋਹਣਾ ਹੈ, ਹਨਾ?
ਤਾਂ ਤੁਹਾਨੂੰ ਕਿਵੇਂ ਲੱਗ ਰਿਹਾ ਤੁਸੀਂ ਦੱਸੋ
ਇੱਥੋਂ ਲੈਫਟ ਲੈ ਲਿਓ।
ਤੇ
ਆ ਬਾਜ਼ਾਰ ਹੈ, ਮੇਨ ਬਾਜ਼ਾਰ ਇੱਥੇ।
ਬਾਬਾ ਜੀ, ਤੁਹਾਨੂੰ ਕਿਵੇਂ ਲੱਗ ਰਿਹਾ?
ਬਈ ਬਹੁਤ ਸੋਹਣਾ, ਬਹੁਤ ਖੁਸ਼ੀ ਹੈ ਵੀ ਆਪਾਂ ਆਏ ਹਾਂ, ਹਨਾ?
ਹਾਂਜੀ।
ਤੇ ਬਹੁਤ ਸੋਹਣਾ ਹੈ ਬਈ, ਸੋਹਣਾ ਸ਼ਹਿਰ ਹੈ।
ਹੁਣ
ਹੂੰ
ਇਹ ਆ ਗਈ ਜੀ ਨੇਪਾਲ ਦੀ ਯਾਨੀ ਕਿ ਮਾਰਕੀਟ, ਜਿੱਥੋਂ ਆਪਾਂ ਬਾਰਡਰ ਤੋਂ ਐਂਟਰ ਹੁੰਨੇ ਆ। ਬਾਬਾ ਜੀ ਦੇਖੋ ਆ ਉੱਪਰ ਇਹਨਾਂ ਦੇ ਜਿਹੜੇ ਮੰਤਰ ਲਿਖੇ ਹੋਏ ਨੇ ਜਿਹੜੇ ਝੰਡੇ ਆ ਉੱਪਰ।
ਅੱਛਾ,
ਸਿੱਧਾ ਸਿੱਧਾ
ਹਾਂਜੀ ਹਾਂਜੀ, ਇਹ ਜਾਣੀ ਕਿ ਜਿਹੜੇ ਜ਼ਿਆਦਾ ਇੱਧਰ ਬੁੱਧਿਜ਼ਮ,
ਇਹ ਉਧਰ ਵੀ ਬਹੁਤ ਨੇ ਨਾ ਆਪਣੀ ਡਾਂਗ ਮਾਰਕ ਨਹੀਂ।
ਦੋ ਮੈਂ ਮੈਂ
ਇਹ ਜਾਣੀ ਕਿ ਜੋ ਹੁਣ ਆਹ ਜਾਂਦਾ ਸਿੱਧਾ ਆਪਣੇ ਇੰਡੀਆ ਨੂੰ ਚਲਾ ਜਾਂਦਾ ਨਾ ਇਹ ਰਸਤਾ।
ਹਾਂ, ਉੱਥੇ ਇੰਡੀਆ ਨੂੰ ਸਿੱਧਾ ਹੀ।
ਤੇ ਇੱਥੇ ਆ ਲਿਖਿਆ ਹੋਇਆ ਇਹਨਾਂ ਨੇ ਇਹ ਕਾਕਰਬਿਟਾ ਜ਼ੀਰੋ, ਬਾਹੂ ਡਾਂਗੀ ਤੇਰਾਂ, ਸਿਲੀਗੁੜੀ ਅਠਾਈ, ਗੁਹਾਟੀ ਚਾਰ ਸੌ ਅੱਸੀ, ਕੋਲਕਾਤਾ ਪੰਜ ਸੌ ਅਠਾਹਠ।
ਹਾਂ,
ਤੇ ਆ ਅੱਗੇ ਇਹਨਾਂ ਦਾ ਬੱਸ ਅੱਡਾ ਮੇਨ।
ਚਲੋ ਜੀ।
ਇੱਧਰ ਅਸੀਂ ਤਾਂ ਆਏ ਜੀ ਕਿਉਂਕਿ ਅੱਗੇ ਜਾਣਾ ਧੂਬੜੀ ਸਾਹਿਬ। ਰੋਕਣਾ ਦੱਸਦੀ
ਹਾਂਜੀ, ਨੇਪਾਲ ਆਏ ਸੀਗੇ ਬਾਰਡਰ ਤੇ,
ਅਸੀਂ ਨਿਕਲ ਚੱਲੇ ਆ ਜੀ। ਇੱਥੋਂ ਮੁੜਨਾ ਖੱਬੇ ਨੂੰ,
ਹਾਂ, ਖੱਬੇ ਵਾਲੀ ਰੋਡ ਸਿੱਧਾ ਨਹੀਂ, ਖੱਬੇ ਨੂੰ। ਹਾਂ,
ਤੇ
ਆਹ
ਖੱਬੇ ਨੂੰ ਮੁ- ਹਾਂ, ਮੁੜ ਸਕਦੇ।
ਦੇਖਿਆ ਮਾਰਕੀਟ ਇੱਥੇ ਜਿਹੜੀ ਸੀਗੀ ਬਾਰਡਰ ਤੇ, ਘੁੰਮਿਆ, ਲਗਭਗ ਠੀਕ ਰਹੀ ਹੈ ਤੇ ਹੁਣ ਵਾਪਸ ਰਵਾਨਾ ਹੋਏ।
ਪਾਰਕਿੰਗ ਆ ਉਧਰ
ਭਾਈ ਮਨਦੀਪ ਸਿੰਘ,
ਨੋ ਪਾਰਕਿੰਗ ਆ।
ਉਹਦੇ,
ਕਿਵੇਂ ਰਹੀ?
ਸਿੱਧਾ ਚਲੋ ਨਾ ਫਿਰ, ਸਿੱਧਾ ਚੱਲ ਕੇ ਪਾਰਕ ਨਹੀਂ ਕਰਨਾ ਆਪਾਂ, ਸਿੱਧਾ ਚੱਲਦੇ। ਇੱਥੇ ਮਾੜਾ ਜਿਹਾ ਰੱਖੋ, ਇੱਥੇ ਸਾਈਡ ਦਾ
ਹਾਂਜੀ, ਇਹ ਨਦੀ ਹੈ ਜੀ,
ਸੈਂਟਰ ਤੇ ਰੱਖਿਓ, ਸੈਂਟਰ ਤੇ।
ਨਦੀ ਹੈ ਨੇਪਾਲ ਤੇ ਇੰਡੀਆ ਦੀ ਸਾਂਝੀ। ਤੇ ਨੇਪਾਲ ਵਿੱਚੋਂ ਹੁਣ ਜਾ ਰਹੇ ਆ ਵਾਪਸ।
Back to India.
ਸਾਹਮਣੇ ਇੰਡੀਆ ਤੇ ਪਿੱਛੇ ਨੇਪਾਲ ਰਹਿ ਗਿਆ।
ਉਹ ਇੰਡੀਆ ਦਾ ਬਾਰਡਰ ਆ।
ਇਹ ਇੰਡੀਆ ਤੇ ਨੇਪਾਲ ਦਾ ਸਾਂਝਾ ਬਾਰਡਰ ਹੈ। ਤੇ ਬਾਕੀ ਬਲੌਗ ਵਿੱਚ ਤੁਹਾਨੂੰ ਜਿੰਨਾ ਕੁ ਕੁਝ ਅਸੀਂ ਕੈਪਚਰ ਕੀਤਾ ਦਿਖਾਵਾਂਗੇ ਜੀ। ਹਾਂ ਹਾਂਜੀ, ਇਹ ਜੀ ਨੰਬਰ ਪਲੇਟ ਨੇਪਾਲ ਦਾ, ਗੱਡੀਆਂ ਨੇਪਾਲ ਦੀਆਂ ਜਿਹੜੀਆਂ ਨੇ ਵਹੀਕਲ ਜਿੰਨੇ ਵੀ ਨੇ, ਉਹਨਾਂ ਤੇ ਇਹ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਨਹੀਂ, ਪੈਨ ਲੈ ਕੇ ਕਰਨਾ ਹੈ।
ਬਾਰਡਰ ਤੇ ਖੜੇ ਆ।
ਉੱਥੋਂ ਵੀ ਸਿੱਧੀ ਚੰਡੀਗੜ੍ਹ ਫਲਾਈਟ ਲੱਗ ਜਾਣਾ ਹੈ ਜੇ ਪੰਜਾਬ ਜਾਣਾ।
ਵਧੀਆ ਗੱਲ ਇਹ ਹੈ ਵੀ ਇੱਥੇ ਸਾਰੇ ਜਿੰਨੇ ਵੀ ਨੰਬਰ ਨੇ ਇਹਨਾਂ ਦੀ ਭਾਸ਼ਾ ਵਿੱਚ ਹੀ ਨੇ,
ਕਨੈਕਟਿੰਗ ਦਿੱਲੀ, ਦਿੱਲੀ ਤੋਂ ਫਿਰ ਉਧਰ। ਏਅਰਪੋਰਟ ਲੈ ਕੇ ਕਰਕੇ ਹੋ ਗਏ। ਦਿੱਲੀ ਦਾ ਕਿੰਨਾ ਕਿਰਾਇਆ ਲੱਗਦਾ ਇੱਥੋਂ?
ਤੇ ਵਧੀਆ ਗੱਲ ਹੈ ਜਿਹੜੀ
ਦਿੱਲੀ ਦਾ ਪੰਜ ਹਜ਼ਾਰ ਦੇ ਵਿੱਚ ਬਣਾ ਹੀ ਸਕਦੇ ਹੋ ਇੱਥੋਂ, ਹਲੇ ਲਾਈਨ ਲੱਗੀ ਲੰਬੀ।
Welcome to India, zoom ਕਰੋ ਜੀ।
zoom ਕਰ ਲਓ ਇੱਥੋਂ ਹੀ, ਇੱਥੋਂ ਹੀ।
ਬੋਲੋ ਬਾਬਾ ਜੀ, ਕਿੱਥੇ ਜਾ ਰਹੇ ਆਪਾਂ?
ਆਪਾਂ ਇੰਡੀਆ ਵਿੱਚ ਪ੍ਰਵੇਸ਼ ਹੋਣ ਲੱਗੇ ਆ ਤੇ ਨੇਪਾਲ ਤੋਂ ਆਏ ਆ,
ਨੇਪਾਲ ਤੋਂ।
ਨੇਪਾਲ ਹੀ ਘੁੰਮ ਆਏ ਜੀ।
ਨੇਪਾਲ ਘੁੰਮ ਲਿਆ ਤੇ ਇੰਡੀਆ ਵਿੱਚ ਆ ਗਏ ਆ।
ਲਿਖਿਆ ਵੀ ਆ welcome to India, Bagdogra ਅਠਾਰਾਂ ਕਿਲੋਮੀਟਰ, ਗੰਗਟੋਟ ਗੰਗਟੋਕ ਇੱਕ ਸੌ ਤਰਤਾਲੀ, ਗੁਹਾਟੀ ਚਾਰ ਸੌ ਅਠੱਤਰ।
ਹੂੰ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਕਿੱਥੇ ਆਪਾਂ ਭਲਾ ਇਹ?
ਇਹ ਬਾਗਡੋਗਰਾ ਜੀ।
ਇੱਥੇ ਹੈ ਬਾਗਡੋਰ। ਇੱਥੇ ਦਾ ਨਾ ਇਹ ਗੁਰੂ ਘਰ ਹੈ, ਪਵਿੱਤਰ ਸਥਾਨ, ਜਿਹੜਾ ਰੌਲਾ ਇੱਕ ਚੱਲਿਆ ਸੀਗਾ ਵੀ ਗੁਰੂ ਘਰ ਢਾਹ ਦਿੱਤਾ ਗਿਆ ਤੇ ਨਿਹੰਗ ਸਿੰਘ ਫੌਜਾਂ ਆਈਆਂ ਸੀ ਕੋਸ਼ੀ ਮੱਠ ਵਾਲੀਆਂ, ਤੇ ਇੱਥੇ ਪੜਾਅ ਲੱਗਿਆ ਸੀਗਾ ਉਦੋਂ ਮੋਰਚਾ। ਇਹ ਹੈ ਗੁਰੂ ਘਰ ਉਹ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਅਸੀਂ ਵੀ ਆਏ ਸੀਗੇ ਨੇਪਾਲ ਤੋਂ ਤੇ ਲੰਘਦਿਆਂ ਲੰਘਦਿਆਂ ਇੱਥੇ ਦਰਸ਼ਨ ਮੇਲੇ ਕੀਤੇ ਵੀ ਨੇ ਤੇ ਆਪ ਜੀ ਨੂੰ ਕਰਾ ਵੀ ਰਹੇ ਹਾਂ। ਚੱਲੀਏ ਜੀ ਹੌਲੀ ਹੌਲੀ। ਤੇ ਇਹ ਗੁਰੂ ਘਰ
ਤੇ ਉਹ ਨਾਮ ਕੀ ਸੀਗਾ ਜੀ ਆਪਣੇ ਉਹਨਾਂ ਦਾ?
ਉਹ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਹਾਂਜੀ, ਅੱਜ ਤਰੀਕ ਹੈਗੀ ਬਾਈ, ਬਾਈ ਕਿ ਤੇਈ?
ਬਾਈ ਬਾਈ ਆ।
ਬਾਈ।
ਅੱਜ ਤਰੀਕ ਹੈਗੀ ਫਰਵਰੀ ਦੋ ਹਜ਼ਾਰ ਪੱਚੀ, ਠੀਕ ਆ ਜੀ, ਸੌਰੀ ਜੀ। ਤੇ ਅਸੀਂ ਜਾ ਰਹੇ ਹਾਂ ਬਾਗਡੋਗਰੇ ਤੋਂ ਗੁਰਦੁਆਰਾ ਧੂਪੜੀ ਸਾਹਿਬ, ਜੋ ਨੌਵੇਂ ਪਾਤਸ਼ਾਹੀ ਦਾ ਗੁਰਦੁਆਰਾ। ਤੇ ਗੁਰਦੁਆਰਾ ਸਾਹਿਬ ਤਾਂ ਅਸੀਂ ਕੱਲ੍ਹ ਨੂੰ ਦਰਸ਼ਨ ਦੀਦਾਰੇ ਕਰਾਂਗੇ। ਅੱਜ ਰਸਤੇ ਦੇ ਵਿੱਚ ਅਸੀਂ ਹਾਸੀ ਮਾਰੇ, ਉੱਥੇ ਇੱਕ ਗੁਰੂ ਘਰ ਆਉਂਦਾ, ਉੱਥੇ ਅੱਜ ਅਸੀਂ ਰਾਤ ਰੁਕਾਂਗੇ ਜੀ। ਤੇ ਕੱਲ੍ਹ ਨੂੰ ਅਸੀਂ ਸਾਜਰੇ ਤੁਰਾਂਗੇ ਤੇ ਅੱਗੇ ਗੁਰਦੁਆਰਾ ਆਪਣੇ ਧੂਪੜੀ ਸਾਹਿਬ ਪਹੁੰਚਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਾਵਾਂਗੇ ਗੁਰੂ ਘਰ ਦੇ। ਤੇ ਉਸ ਤੋਂ ਬਾਅਦ ਫਿਰ ਵਾਪਸੀ ਹੋ ਗਏ ਹੋਵੇਗੀ ਜੀ ਅੱਗੇ ਤਖਤ ਹਜ਼ੂਰ ਸਾਹਿਬ ਦੀ।
ਹਾਂਜੀ,
ਤੇ ਉਸ ਤੋਂ ਬਾਅਦ ਬਾਬਾ ਜੀ, ਹੁਣ ਤੁਸੀਂ ਕੋਈ ਜਾਣਕਾਰੀ ਜੇ ਦੇਣੀ ਚਾਹੁੰਦੇ ਹੋ?
ਬਸ ਜੀ ਨੇਪਾਲ ਗਏ ਸੀ ਪਹਿਲਾਂ, ਬਾਰਡਰ ਘੁੰਮਿਆ ਫਿਰਿਆ ਤੇ ਹੁਣ ਇੱਧਰ ਨੂੰ ਜਾ ਰਹੇ ਹਾਂ।
ਹਾਂਜੀ ਹਾਂਜੀ। ਨੇਪਾਲ ਦਾ ਤਾਂ ਜਾਇਆ ਜੀ ਵਿੱਚ ਵੀ ਅਸੀਂ ਕੋਈ ਟੂਰ ਕੱਢਣ ਗਏ ਆ ਜਾਂ ਕੁਝ ਹੋਰ, ਉੱਥੇ ਆਪਾਂ ਇਸ ਲਈ ਗਏ ਸੀ ਵੀ ਹਾਂ ਚਲੋ ਇੱਥੇ ਆਏ ਵੀ ਇੱਕ ਗੇੜਾ ਦੇ ਆਈਏ, ਸਾਨੂੰ ਐ ਹੋ ਜੇ ਵੀ ਅਸੀਂ ਨੇਪਾਲ ਜਾ ਆਏ, ਕੋਲ ਸੀਗਾ ਇਸ ਕਰਕੇ ਤੋਂ ਆਏ ਸੀ।
ਕੋਲ ਸੀ, ਕੋਲ ਸੀ।
ਤਾਂ ਵੱਧ ਤੋਂ ਵੱਧ ਉੱਥੇ ਪੰਦਰਾਂ ਕੁ ਮਿੰਟ ਰੁਕੇ ਆ ਤੇ ਨਾਲ ਹੀ ਵਾਪਸੀ ਕਰਤੀ ਸੀਗੀ। ਤੇ ਬਾਗਡੋਗਰੇ ਆਏ, ਬਾਗਡੋਗਰੇ ਤੋਂ ਨਾਲ ਹੁੰਦਾ ਹੀ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਧੂਪੜੀ ਸਾਹਿਬ। ਇਹ ਆਈ ਹੈ ਇਸ ਟਾਈਮ ਇੱਕ ਨਦੀ। ਅਸੀਂ ਜਦ ਬਾਗਡੋਗਰੇ ਤੋਂ ਹਾਸੀ ਮਾਰੇ ਨੂੰ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਨਦੀ ਦਾ ਨਾਮ ਤਾਂ ਨਹੀਂ ਪਤਾ ਤੇ ਪਰ ਕਾਫੀ ਚੌੜੀ ਆ ਨਦੀ ਵੀ।
ਤੇ ਇਹ ਕਨੈਕਟ ਕਰ ਰਹੀ ਆ ਯਾਨੀ ਕਿ ਆਪਣੇ ਬਾਗਡੋਗਰੇ ਨੂੰ ਹਾਸੀ ਮਾਰੇ ਨਾਲ।
ਇਹ ਮੇਰੇ ਖਿਆਲ ਨਾਲ ਉਹ ਨਦੀ ਤਾਂ ਨਹੀਂ ਜਿਹੜੀ ਆਪਾਂ ਨੇਪਾਲ ਵਾਲੀ?
ਨਹੀਂ, ਉਹ ਤਾਂ ਹੀ ਮੇ- ਮੇਚੀ ਨਦੀ ਸੀ, ਮੇਚੀ ਸਮਥਿੰਗ ਉਹਦਾ ਨਾਮ। ਹਾਂਜੀ, ਪਰ ਵਧੀਆ ਜੋ ਵੀ ਆ, ਦੇਖੋ ਪਾਣੀ ਇੱਧਰ ਹੈਗਾ ਕਾਫੀ। ਇਹ ਜਿਵੇਂ ਆਪਣੇ ਸਤਲੁਜ ਦਰਿਆ ਉਵੇਂ ਹਿਸਾਬ ਦੀ ਹੈ ਕਿ ਨਹੀਂ, ਜਿਵੇਂ ਆਪਣੇ ਸਤਲੁਜ ਇੱਕ ਪਾਸੇ ਪਾਣੀ ਵਗਦਾ ਹੁੰਦਾ, ਜਦ ਚੜ੍ਹਦੀ ਹੋਣੀ ਹੈ, ਇਹ ਵੀ ਮਾਰ ਕਰਦੀ ਹੋਣੀ ਹੈ।
ਬਿਲਕੁਲ,
ਚਲੋ ਵੱਧ ਪਾਣੀ ਹੈ, ਚਾਰ ਦਿਨ।
ਹਾਂ, ਤਕਰੀਬਨ ਨਦੀਆਂ ਤਾਂ ਸਾਰੀਆਂ ਹੀ ਚੜ੍ਹਦੀਆਂ ਹੀ ਨੇ।
ਹਾਂ, ਚੜ੍ਹਦੀਆਂ, ਜਾਣੀ ਕਿ ਉਹ ਫਿਰ ਤੁਹਾਨੂੰ ਪਤਾ ਜਿਵੇਂ ਜਿਵੇਂ ਉੱਤੇ ਬਰਫਾਂ ਖੁਰਦੀਆਂ ਨੇ ਜਾਂ ਮੀਂਹ ਪੈਂਦੇ ਨੇ ਆਪਣੇ, ਫਿਰ ਤੁਹਾਨੂੰ ਪਤਾ ਵੀ ਥੱਲੇ ਪਾਣੀ ਵੱਧਦਾ ਤੇ ਫਿਰ ਉਹ ਤਬਾਹੀ ਦਾ ਕਰਦਾ ਹੀ ਆ।
ਬਾਰਿਸ਼ ਪੈਂਦਾ।
ਲਓ ਜੀ, ਇਸ ਟਾਈਮ ਜਾਈ ਜਾ ਰਹੇ ਹਾਂ ਅਸੀਂ ਹਾਸੀ ਮਾਰੇ ਦੇ ਗੁਰੂ ਘਰ ਵੱਲ ਨੂੰ, ਤੇ ਇਹ ਜਿਹੜਾ ਰੋਡ ਆ ਸਿੱਧਾ ਅੱਗੇ ਧੂਪਗੁਰੀ, ਸਲਸਲਾਬਰੀ, ਮਾਇਨਾਗੁਰੀ। ਮਾਇਨਾਗੁਰੀ ਇੱਥੋਂ ਹੋ ਗਿਆ ਖੱਬੇ ਪਾਸੇ ਨੂੰ, ਬਾਕੀ ਅਸੀਂ ਸਿੱਧਾ ਹੀ ਜਾਣਾ ਤੇ ਜਾਈ ਜਾ ਰਹੇ ਹਾਂ। ਹਜੇ ਹੋਰ ਅਠਾਰਾਂ ਵੀਹ ਕਿਲੋਮੀਟਰ ਜਾਣਾ। ਉੱਥੋਂ ਅਸੀਂ ਜਾ ਕੇ ਫੇਰ ਅੱਗੇ ਜਾਣੀ ਕਿ ਚੌਂਕ ਆਊਗਾ, ਉੱਥੋਂ ਅਸੀਂ ਫੇਰ ਅੱਗੇ ਨੂੰ ਸਿੱਧਾ ਹੀ ਹੋਣਾ। ਇਹ ਨਾਲ ਦੇ ਸਿੰਘ ਸਾਹਿਬ ਹੋਣੀ ਮੌਜਾਂ ਚੋਂ ਜੀ।
ਆਨੰਦ।
ਬਾਕੀ ਆਪਣੇ ਪਿਛਲੇ ਸਿੰਘ ਵੀ ਬੋਲਦਿਆ ਕਰੋ।
ਹਾਂਜੀ ਹਾਂ, ਆਨੰਦ ਆ ਜੀ, ਆਨੰਦ।
ਚੜ੍ਹਦੀ
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ, ਜਾ ਰਹੇ ਹਾਂ ਰਸਤੇ ਵਿੱਚ ਤੇ ਇੱਧਰ ਆ ਜਿਹੜੇ ਦਰਖਤ ਤੁਸੀਂ ਦੇਖ ਰਹੇ ਹੋ ਨਾ, ਲੰਬੇ ਲੰਬੇ ਜੀ ਜੀ ਖਜੂਰਾਂ ਵਰਗੇ ਵੀ ਨੇ ਤੇ ਸਾਨੂੰ ਤਾਂ ਐ ਲੱਗਿਆ ਸੀ ਵੀ ਜਿਵੇਂ ਨਾਰੀਅਲ ਦੇ ਨੇ, ਪਰ ਵੀਰ ਨੇ ਦੱਸਿਆ ਵੀ ਇਹ ਦਰਖਤ ਜਿਹੜੇ ਨੇ ਇਹ ਸੁਪਾਰੀ ਦੇ ਦਰਖਤ ਨੇ, ਜਿਹੜਾ ਆ ਖਾਂਦੇ ਹੁੰਦੇ ਨੇ, ਸੁਪਾਰੀ ਚੱਬਦੇ ਹੁੰਦੇ ਨੇ ਤੇ ਪਾਨ ਤੇ ਲਾਉਂਦੇ ਹੁੰਦੇ ਨੇ ਸੁਪਾਰੀ, ਉਹਦੇ ਇਹ ਦਰਖਤ ਨੇ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਪਾਨ ਸੁਪਾਰੀ ਖਾਤੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ।
ਖਜੂਰਾਂ ਵਰਗੇ।
ਇਹ ਅ, ਸੁਪਾਰੀ ਦੇ ਦਰਖਤ ਨੇ ਲੰਬੇ ਲੰਬੇ ਜਿਹੇ। ਡੈਕੋਰੇਸ਼ਨ ਵਜੋਂ ਵੇਖੀਏ ਤਾਂ ਸੋਹਣੇ ਵੀ ਲੱਗਦੇ ਨੇ ਖੜੇ, ਪਰ ਜੇ ਫਲ ਵਜੋਂ ਵੇਖੀਏ ਤੇ ਫਿਰ ਇਹ ਮਾੜੇ ਕਹਿ- ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਮਾੜੇ। ਜਿਵੇਂ ਆਪਣੇ ਲਈ ਤਾਂ ਮਾੜਾ ਹੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਜਿਹੜੇ ਦਾ ਸੇਵਨ ਕਰਦੇ ਉਹਨਾਂ ਲਈ ਚੰਗੇ ਆ।
ਹਾਂਜੀ।
ਵਿੱਚ ਲਿਆ ਕਰੋ। ਹਾਂਜੀ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਧੂਪਗੁਰੀ, ਜੋ ਕਿ ਸਾਨੂੰ ਜਾਂਦਿਆਂ ਰਸਤੇ ਵਿੱਚ ਪੈਂਦਾ ਹੈ। ਸ਼- ਸ਼ਹਿਰ ਕਾਫੀ ਜਾਣੀ ਕਿ ਵੱਡਾ ਸ਼ਹਿਰ ਆ।
In two hundred meters, continue straight past Bank of Baroda A T M onto National Highway five seventeen.
ਇਹ ਗੂਗਲ ਵਾਲੀ ਬੀਬੀ ਵੀ ਬੋਲ ਪਈ।
ਤੇ ਵਧੀਆ ਵੈਸੇ ਤਾਂ ਸ਼ਹਿਰ।
ਚਲੋ ਵਧੀਆ ਜਾਣਕਾਰੀ ਇਹ ਦੇਈ ਜਾ, ਪਤਾ ਲੱਗੀ ਜਾ ਰਿਹਾ, ਨਹੀਂ ਤਾਂ ਫਿਰ ਸਾਡਾ ਵੀ ਔਖਾ ਹੋਵੇ।
ਇਹਦੇ ਆਸਰੇ ਹੀ ਆਪਾਂ।
ਅ, ਇਹਦੇ ਆਸਰੇ ਸਾਨੂੰ ਜਾਣੀ ਕਿ ਸਭ ਕੁਝ ਪਤਾ ਲੱਗ ਰਿਹਾ ਵੀ ਕਿਹੜਾ ਸ਼ਹਿਰ ਆ।
ਹਾਂਜੀ ਜਥੇਦਾਰ ਜੀ।
ਜਥੇਦਾਰ।
ਇਹ ਜਥੇਦਾਰ ਜੀ।
ਮਸਾਂ ਮਸਾਂ ਹੀ ਮਸਾਂ ਹੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਸ਼ਾਬਾਸ਼ ਹੈ ਜੀ, ਇਹ ਇਹ ਤੁਹਾਡੀ ਕਿਰਪਾ ਹੀ ਹੈ ਸਾਰੀ।
Continue straight past Bank of Baroda A T M onto National Highway five seventeen.
ਇਹ ਹੈਗਾ ਜੀ ਹਾਸੀ ਮਾਰਾ, ਇੱਥੋਂ ਇਕਵੰਜਾ ਕਿਲੋਮੀਟਰ, ਪਸਾਖਾ ਸਤਾਹਠ, ਗੁਹਾਟੀ ਤਿੰਨ ਸੌ ਸਤਾਸੀ। ਜਾਂਦਾ ਖੌਰੂ ਪਾਉਂਦਾ।
ਹਾਂਜੀ, ਬਹੁਤ ਵਧੀਆ ਯਾਤਰਾ ਚੱਲ ਰਹੀ ਹੈ ਜੀ ਤੇ ਬੰਗਾਲ ਵਿੱਚ ਆ। ਏਡੀ ਲੰਬੀ ਯਾਤਰਾ ਪਹਿਲੀ ਵਾਰੀ ਆਪਣੇ ਜੀਵਨ ਵਿੱਚ ਕਰ ਰਹੇ ਹਾਂ। ਜਿੱਥੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ, ਉੱਥੇ ਹੋਰ ਬੇਅੰਤ ਗੁਰਧਾਮਾਂ ਦੀ ਯਾਤਰਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਰੰਭ ਹੋਈ ਹੈ। ਤੇ ਇਹ ਜਿਹੜਾ ਸਾਰਾ ਜਾਣੀ ਪ੍ਰੋਗਰਾਮ ਹੈ, ਇਹ ਬਣਾਇਆ ਸੀ ਸਾਡੇ ਜਥੇਦਾਰ ਸਾਹਿਬ ਜੀ ਨੇ, ਜਥੇਦਾਰ ਸਰਦਾਰ ਸਿਕੰਦਰ ਸਿੰਘ।
ਹਾਂਜੀ।
ਇਹ ਇਹਨਾਂ ਦੀ ਬਦੌਲਤ ਸਾਰਾ ਜਿਹੜਾ ਪ੍ਰੋਗਰਾਮ ਬਣਿਆ ਤੇ ਇਹਨਾਂ ਨੇ ਕਿਰਪਾ ਕੀਤੀ ਹੈ, ਇਹ ਸਾਰੀ ਸੰਗਤ ਨੂੰ ਜਿਹੜੀ ਯਾਤਰਾ ਕਰਾ ਰਹੇ ਨੇ।
ਇਸ ਕਰਕੇ ਸਾਡੇ ਸਾਰਿਆਂ ਵੱਲੋਂ ਇਹਨਾਂ ਦਾ ਧੰਨਵਾਦ ਆ।
ਤੇ ਧੰਨਵਾਦ ਬਹੁਤ ਜ਼ਿਆਦਾ ਇਹਨਾਂ ਦਾ ਕੀਤਾ ਜਾਂਦਾ ਜੀ। ਤੇ ਭਾਈ ਗੁਰਮੁਖ ਸਿੰਘ ਤੇ ਇਹ ਬਾਪੂ ਜੀ ਭਾਈ ਗੁਰਮੁਖ ਸਿੰਘ ਦੇ ਸਹੁਰਾ ਸਾਹਿਬ, ਇਹ ਸਰੀਰ ਕਰਕੇ ਥੋੜ੍ਹੇ ਜਿਹੇ ਢਿੱਲੇ ਹੋਏ ਨੇ, ਇਹਨਾਂ ਨੂੰ ਵੀ ਦਵਾਈ ਦਵਾਈ ਜਾਏਗੀ। ਤੇ ਇਹ ਸਾਡੇ ਪਾਇਲਟ ਜਿਹੜੇ ਜਹਾਜ਼ 'ਚ ਅਸੀਂ ਜਾ ਰਹੇ ਹਾਂ, ਯਾਤਰਾ ਕਰ ਰਹੇ ਹਾਂ, ਇਹਨਾਂ ਦੇ ਸਿਰ 'ਤੇ ਹੀ ਅਸੀਂ ਜਾਣੀ ਗੱਡੀ 'ਚ ਸੌਂ ਵੀ ਜਾਂਦੇ ਹਾਂ ਤੇ ਮਿਊਜ਼ਿਕ ਵੀ ਸੁਣ ਲੈਂਦੇ ਹਾਂ ਤੇ ਆਪਣੀਆਂ ਥਕਾਵਟਾਂ ਗੱਡੀ 'ਚ ਲਾਹ ਲੈਂਦੇ ਹਾਂ, ਕਿਉਂਕਿ ਗੱਡੀ ਸਾਨੂੰ ਬੜੀ ਵਧੀਆ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਰਪੰਚ ਸਾਹਿਬ ਨੇ ਦੇ ਕੇ ਭੇਜੀ ਹੈ।
ਪਾਇਲਟ ਸਾਹਿਬ
ਤੇ ਵਧੀਆ ਘਰ ਵਾਲਾ ਹੀ ਮਾਹੌਲ ਹੈ ਗੱਡੀ ਵਿੱਚ ਵੀ, ਖਾਣ ਪੀਣ ਦਾ ਵੀ ਸਾਰਾ ਸਾਧਨ ਹੈ, ਬਹਿਣ ਖਲੋਣ ਦਾ।
ਉਹ ਪਿੱਛੇ ਡਿੱਗੀ ਉੱਪਰਲੇ ਪਾਸੇ ਖਾਣ ਪੀਣ ਵਾਲੀ ਭਰੀ ਹੈ ਸਾਡੀ।
ਤੇ ਹਾਂ ਹਾਂ ਸ਼ਾਇਦ ਤੁਹਾਨੂੰ ਨਾ ਦਿਖਦੀ ਹੋਵੇ। ਤੇ ਇਹ ਫਿਰ ਜਿਹੜਾ ਸਾਡਾ ਸੌਣਾ ਬਹਿਣਾ ਜਿਵੇਂ ਵੀ, ਇਹ ਚੰਗਾ ਮਾੜਾ ਪਾਇਲਟ ਦੇ ਸਿਰ ਤੇ ਹੀ। ਤੇ ਇਹਦਾ ਵੀ ਧੰਨਵਾਦ ਹੈ ਵੀਰ ਦਾ, ਦਿਨ ਰਾਤ ਕਰਕੇ।
ਮੈਂ ਨਾ ਇਹ ਤਾਂ ਵਾਹਿਗੁਰੂ ਜੀ ਵਾਹਿਗੁਰੂ ਜੀ ਨੇ ਸੇਵਾ ਲੈਣੀ ਸੀ ਤੇ ਸੱਚੀ ਮੈਂ ਬੜਾ ਖੁਸ਼ ਹਾਂ ਇਸ ਚੀਜ਼ ਤੋਂ ਵੀ ਚਲੋ।
ਹਾਂ, ਸ਼ੁਕਰ ਹੈ ਬਾਈ। ਤੇ ਇਹ ਜਾਣੀ ਦਿਨ ਰਾਤ ਕਰਕੇ ਸਾਨੂੰ ਯਾਤਰਾ ਕਰਾ ਹੈਂ।
ਪੀਲੇ ਦਾ ਵਸੀਲਾ ਬਣਦਾ ਜੀ। ਹਾਂਜੀ।
ਬਿਲਕੁਲ। ਤੇ ਬਾਕੀ ਇਹਨਾਂ ਨੇ ਆਉਣਾ ਤੇ ਪਹਿਲਾਂ ਹੀ ਸੀ ਭਾਈ, ਯਾਤਰਾ ਜਾਣੀ ਫਰਵਰੀ ਦੀ ਦਸ ਗਿਆਰਾਂ ਨੂੰ ਆ ਜਾਣਾ ਸੀ। ਤੇ ਮੈਂ ਵੀ ਬੇਨਤੀ ਕੀਤੀ, ਮੈਂ ਕਿਹਾ ਵੀ ਯਾਰ ਮੈਨੂੰ ਵੀ ਲੈ ਜਾਓ, ਸਾਡੇ ਵਿਆਹ ਸੀ ਸਤਾਰਾਂ ਤਰੀਕ ਦਾ। ਤੇ ਬੇਨਤੀ ਕੀਤੀ ਇਹਨਾਂ ਨੂੰ ਵੀ ਜੇ ਆਪਾਂ ਦੋ ਕੁ ਦਿਨ ਲੇਟ ਕਰ ਲਈਏ, ਫਿਰ ਉੱਨੀ ਤਰੀਕ ਨੂੰ ਅਸੀਂ ਯਾਤਰਾ ਆਰੰਭ ਕੀਤੀ ਤੇ ਇਹਨਾਂ ਸਾਰਿਆਂ ਦੇ ਭਾਗਾਂ ਦੇ ਨਾਲ ਅਸੀਂ ਵੀ ਯਾਤਰਾ ਕਰ ਰਹੇ ਹਾਂ। ਬਹੁਤ। ਬਾਕੀ ਇੱਕ ਗੱਲ ਹੋਰ ਏ ਵੀ ਇੱਥੇ ਜਿਹੜੀ ਇਹਦੀ ਭਾਸ਼ਾ ਹੈ ਉਹ ਸਭ ਤੋਂ ਉੱਪਰ ਹੈ।
ਆਹ ਦੇਖੋ, ਆਹ ਬੋਰਡ ਤੇ
ਜਿਵੇਂ ਬੋਰਡਾਂ ਤੇ ਵੀ ਭਾਸ਼ਾ ਇਹਨਾਂ ਨੇ ਆਪਣੀ ਲਿਖੀ ਹੈ ਤੇ ਹਾਂ, ਪਹਿਲੇ ਨੰਬਰ ਤੇ ਹੈ।
ਉਹ ਪਹਿਲੇ ਨੰਬਰ ਤੇ ਆ।
ਦੋ ਹੀ ਭਾਸ਼ਾਵਾਂ ਨੇ ਬੋਰਡ ਤੇ, ਇੱਕ ਇਹਨਾਂ ਵਾਲੀ ਹੈ ਤੇ ਇੱਕ ਇੰਗਲਿਸ਼ ਹੈ। ਹਿੰਦੀ ਹੁੰਦੀ ਦਾ ਤਾਂ ਨਾਮੋ ਨਿਸ਼ਾਨ ਨਹੀਂ।
ਤੇ ਇੱਕ ਜੀ ਆਹ ਦੇਖੋ, ਆਹ ਬੋਰਡ, ਆਹ ਦੇ ਆਹ ਬੋਰਡ ਨਿਕਲ ਗਿਆ, ਉਹ ਤੇ ਸਿਰਫ ਇਹਨਾਂ ਦੀ ਭਾਸ਼ਾ।
ਹਾਂ, ਤੇ ਬਹੁਤ ਜਾਣੀ ਇਹ ਵਧੀਆ ਗੱਲ ਏ।
ਤੇ ਜਿਵੇਂ ਆਪਾਂ ਨੇਪਾਲ ਗਏ ਸੀ, ਜਿਹੜੀਆਂ ਉੱਥੋਂ ਦੀਆਂ ਉਹਨਾਂ ਦੀਆਂ ਆਪਾਂ ਦੇਖੇ ਨੰਬਰ ਪਲੇਟਾਂ ਗੱਡੀਆਂ, ਟਰੱਕਾਂ, ਬੱਸਾਂ ਦੀਆਂ, ਉਹ ਉਹਨਾਂ ਦੀ ਭਾਸ਼ਾ ਹੈ।
ਤੇ ਹਾਂ, ਉਹ ਉਹਨਾਂ ਦੀ ਭਾਸ਼ਾ 'ਚ ਨੇ,
ਤੇ ਆਪਣੇ ਤੁਹਾਨੂੰ ਪਤਾ ਹੀ ਆ ਵੀ ਹਾਂ ਵੀ
ਇਹ ਸਹੀ ਹੈ। ਆਪਣੇ ਤਰੀ ਮਿਕਸ ਜਿਹਾ ਹੀ ਹੈ।
ਵੀ ਆਪਾਂ ਆਪਣੇ ਲੋਕ ਇਹ ਚੀਜ਼ ਨੂੰ ਤਰਜੀਹ ਦੇਣੋਂ ਹਟ ਗਏ, ਜਦ ਕਿ ਇਹ ਜ਼ਰੂਰੀ ਆ ਜੀ।
ਜਿਹਦਾ ਜ਼ੋਰ ਚੱਲਦਾ ਚਲਾ ਲੈ। ਬਿਲਕੁਲ। ਹਾਂ, ਆਪਣੀ ਭਾਸ਼ਾ ਜਿਹੜੀ ਹੈ ਉਹਨੂੰ ਨਹੀਂ ਵਿਸਾਰਨਾ ਚਾਹੀਦਾ, ਛੱਡਣਾ ਨਹੀਂ ਚਾਹੀਦਾ। ਹੋਰ ਪੜ੍ਹਨੀਆਂ ਵੀ ਚੰਗੀਆਂ ਨੇ, ਯਾਨੀ ਆਪਣੀ ਭਾਸ਼ਾ ਨੂੰ ਵੀ ਪਿਆਰ ਕਰਨਾ ਚਾਹੀਦਾ।
ਹਾਂਜੀ, ਉਹਨੂੰ ਮੁੱਖ ਰੱਖੋ ਜੀ।
ਬਿਲਕੁਲ, ਧੰਨਵਾਦ ਸਾਰਿਆਂ ਦਾ।
ਹਾਂਜੀ, ਇਸ ਟਾਈਮ ਪਹੁੰਚ ਪਹੁੰਚ ਗਏ ਜੀ ਅਸੀਂ ਵੀਰਪਾੜਾ, ਵੀਰਪਾੜਾ ਚੌਂਕ ਦੇ ਵਿੱਚ ਆ, ਤੇ ਇੱਥੋਂ ਅਸੀਂ ਜਾ ਰਹੇ ਹਾਂ ਹਾਸੀਮਾਰਾ। ਤੇ ਦੇਖਦੇ ਹਾਂ ਵੀ ਜਾਣੀ ਕਿ ਕੋਸ਼ਿਸ਼ ਇਹੀ ਆ ਵੀ ਗੁਰਦੁਆਰਾ ਧੂਬੜੀ ਸਾਹਿਬ ਹੀ ਪਹੁੰਚਿਆ ਜਾਵੇ। ਜਿਵੇਂ ਅਸੀਂ ਪਹਿਲਾਂ ਕਹਿੰਦੇ ਸੀਗੇ ਰਿਕਾਰਡਿੰਗ ਦੇ ਵਿੱਚ ਵੀ ਅਸੀਂ ਰੁਕਾਂਗੇ ਉੱਥੇ ਆਪਣੇ ਗੁਰਦੁਆਰਾ ਹਾਸੀਮਾਰਾ ਸਾਹਿਬ ਵਿਖੇ,
ਉਹ ਤਾਂ ਹੁਣ ਕੋਸ਼ਿਸ਼ ਕਰਦੇ ਆਂ ਵੀ
ਤੇ ਵੀ ਹਾਸੀਮਾਰੇ ਦੇ ਗੁਰਦੁਆਰਾ ਸਾਹਿਬ ਵਿਖੇ ਰੁਕਾਂਗੇ।
ਤਿੰਨ ਕੁ ਘੰਟੇ ਦਾ ਰਸਤਾ ਹੈਗਾ ਤੇ ਕੱਢ ਦਿਆਂਗੇ, ਬਟ ਰਸਤਾ ਜੰਗਲ ਵਾਲਾ ਦੱਸਿਆ ਜਾਂਦਾ ਵੀ ਹਾਥੀ ਹੁਥੀ ਆਮ ਤੌਰ ਤੇ ਰਸਤੇ ਤੇ ਬੈਠੇ ਰਹਿੰਦੇ ਨੇ।
ਹਾਂਜੀ, ਹੁੰਦੇ ਆ, ਬਾਕੀ ਚਲੋ ਦੇਖਦੇ ਆ।
ਹਾਂ, ਜਿਵੇਂ ਸੱਚੇ ਪਾਤਸ਼ਾਹ ਨੂੰ ਚੰਗਾ ਲੱਗਿਆ, ਹੈ ਨਾ ਜੀ?
ਹਾਂਜੀ, ਚਲ ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਹਾਂਜੀ, ਇਸ ਟਾਈਮ ਅਸੀਂ ਜਾ ਰਹੇ ਹਾਂ ਹਾਸੀਮਾਰਾ, ਛੱਬੀ ਰਹਿ ਗਿਆ, ਪਸਾਖਾ ਬਿਆਲੀ, ਗੁਹਾਟੀ ਤਿੰਨ ਸੌ ਬਾਹਠ। ਅਸੀਂ ਜਾਣਾ ਧੂਬੜੀ ਸਾਹਿਬ, ਜਿਵੇਂ ਆਪ ਜੀ ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਰਸਤਾ ਵਧੀਆ ਸਭ ਕੁਝ ਬਾਬੇ ਦੀ ਕਿਰਪਾ ਨਾਲ। ਆਲੇ ਦੁਆਲੇ ਚਾਹਾਂ ਦੇ ਬਗਾਨ ਨੇ, ਯਾਨੀ ਕਿ ਬਾਗ ਚਾਹਾਂ ਦੇ। ਆਹ ਦੇਖੋ ਵਿੱਚ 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 ਕੀ ਸਾਰੇ ਲਗਭਗ ਜਾਣੀ ਕਿ ਜਿਹੜੇ ਇਹ ਹੈਗੇ ਪੌਦੇ ਆ ਸਾਂਗੇ ਹੋਏ ਆ ਇੱਧਰ।
ਖੇਤੀ ਜ਼ਿਆਦਾ ਇਹੀ ਹੈ।
ਹਾਂਜੀ, ਇਹੀ ਆ ਜੀ। ਹਾਂਜੀ, ਇਹ ਆ ਜੀ ਹਾਸੀਮਾਰੇ ਦਾ ਜੰਗਲ, ਜਿਹਦੇ ਬਾਰੇ ਤੁਸੀਂ ਸੁਣਿਆ ਹੋਣਾ ਜਾਂ ਟੀ ਵੀ ਤੇ ਦੇਖਿਆ ਹੋਣਾ। ਬਾਕੀ ਵੀ ਰੋਡ ਵੀ ਵਿੱਚ ਦੀ ਬਹੁਤ ਚੌੜਾ ਜਾਂਦਾ। ਹਜੇ ਤੱਕ ਜਾਨਵਰ ਤਾਂ ਕੋਈ ਦਿਖਿਆ ਨਹੀਂ ਫਿਲਹਾਲ ਦੀ ਘੜੀ, ਟਰੱਕ ਹੀ ਦਿਖਦੇ ਆ, ਕਿਉਂਕਿ ਇੱਧਰੋਂ ਆਪਣੇ ਟਰੱਕਾਂ ਵਾਲੇ ਬਾਈ ਬਹੁਤ ਆਉਂਦੇ ਆ, ਕਿਉਂਕਿ ਅੱਗੇ ਸੱਤ ਸਟੇਟਾਂ ਨੂੰ ਜੋੜਦਾ ਨਾ ਇਹ ਰੋਡ, ਜਿਹੜੀ ਵਜ੍ਹਾ ਕਰਕੇ ਟਰੱਕ ਆਉਂਦੇ ਆ ਜ਼ਿਆਦਾ। ਤੇ ਨਾਲੋਂ ਨਾਲ ਤੁਹਾਨੂੰ ਦਿਖਾਵਾਂਗੇ ਕਿ ਜੇ ਕੋਈ ਜਾਨਵਰ ਦਿਖਿਆ। ਫਿਲਹਾਲ ਦੀ ਘੜੀ ਤਾਂ ਲੱਗਦਾ ਨਹੀਂ ਜਿਹੜੇ ਹਾਲਾਤ ਨੇ। ਹਜੇ ਤੱਕ ਵੀ ਆਪਾਂ ਜੀ ਹਾਸੀ ਮਾਰੇ ਦੇ ਜੰਗਲ 'ਚ ਹੀ ਫਿਰ ਰਹੇ ਹਾਂ, ਤੇ ਜੰਗਲ ਬਹੁਤ ਵੱਡਾ ਹੈ ਕਿ ਨਹੀਂ ਬਾਬਾ ਜੀ?
ਬਿਲਕੁਲ ਜੀ, ਜੰਗਲ ਕਾਫੀ ਵੱਡਾ ਹੈ।
ਵੱਡਾ ਵੀ ਆ ਤੇ ਸੰਘਣਾ ਵੀ ਆ।
ਹਾਂ, ਸੰਘਣਾ ਬਹੁਤ ਹੈ, ਕਾਫੀ ਵੱਡਾ ਜੰਗਲ ਹੈ ਜੀ।
ਕਾਰਾਂ ਇੱਥੇ ਬਹੁਤ ਘੱਟ ਨੇ, ਜ਼ਿਆਦਾਤਰ ਟਰੱਕ ਮਿਲੇ ਆ ਤੇ ਬੱਸਾਂ ਉਹੀ ਨੇ ਜਿਹੜੀਆਂ ਟੂਰਿਸਟ ਨੇ, ਹੈ ਕਿ ਨਹੀਂ ਜੀ?
ਬਿਲਕੁਲ।
ਇਹ ਜੀ ਅਸੀਂ ਰੁਕੇ ਸੀ ਹਾਸੀ ਮਾਰੇ ਦੇ ਜੰਗਲ 'ਚ, ਤੇ ਇੱਥੇ ਇੱਕ ਨਦੀ ਵਗਦੀ ਆ, ਤੇ ਮੈਂ ਕਿਹਾ ਵੀ ਇੱਕ ਵੀਡੀਓ ਬਣਾ ਕੇ ਦਿਖਾ ਦਈਏ, ਤੇ ਮੈਂ ਕਿਹਾ ਵੀ ਇੱਕ ਵੀਡੀਓ ਬਣਾ ਕੇ ਦਿਖਾ ਦਈਏ ਵੀ ਕੁਦਰਤ ਦੇ ਰੰਗ ਦੇਖੋ।
ਇੱਕ ਚੀਜ਼ ਬਹੁਤ ਵਧੀਆ ਵੀ ਜੋ ਵੀ ਆ ਇਹਨਾਂ ਨੇ ਜੰਗਲ ਸਾਂਭ ਕੇ ਰੱਖਿਆ ਹੋਇਆ ਜਾਨਵਰਾਂ ਵਾਸਤੇ। ਇਹ ਜਾਣੀ ਕਿ ਜੰਗਲ ਦੇ ਵਿੱਚ ਜ਼ਿਆਦਾ ਤਾਦਾਦ ਕਹਿੰਦੇ ਹਾਥੀਆਂ ਦੀ ਆ, ਹਾਥੀਆਂ ਦੀ ਤਾਦਾਦ ਦੱਸੀ ਜਾਂਦੀ ਆ ਜ਼ਿਆਦਾ। ਤੇ ਆਹ ਤੁਹਾਨੂੰ ਹੁਣ ਪੁਲ ਤੋਂ ਥੱਲੇ ਨਦੀ ਦਾ ਵਿਊ ਦਿਖਾਉਂਦੇ ਆ। ਆ ਹੁਣ ਵੀਡੀਓ ਥੋੜ੍ਹੀ ਹਿਲਦੀ ਆ, ਮੈਂ ਪੁਲ ਦੇ ਉੱਤੇ ਖੜਾ ਕਿਉਂਕਿ ਪੁਲ ਹਿੱਲ ਰਿਹਾ। ਦੇਖੋ ਦਾ ਵਿਊ ਕੀ ਕਹਿੰਦਾ ਇੱਥੋਂ ਦਾ। ਵਾਕਈ ਇੱਧਰ ਜੇ ਬੰਦਾ ਆਵੇ ਨਾ, ਟਾਈਮ ਕੱਢ ਕੇ ਆਵੇ ਤੇ ਕੁਦਰਤ ਨੂੰ ਨੇੜੇ ਤੋਂ ਦੇਖੇ, ਫਿਰ ਪਤਾ ਲੱਗਦਾ। ਜਿਵੇਂ ਕਿ ਪਹਿਲਾਂ ਹੀ ਦੱਸ ਕੇ ਹਟਿਆ ਵੀ ਇੱਧਰ ਇਹ ਲਾਈਨ ਟਰੱਕਾਂ ਦੀ ਆ, ਟਰੱਕ ਜ਼ਿਆਦਾ ਚੱਲਦੇ ਕਿਉਂਕਿ ਅੱਗੇ ਸੱਤ ਸਟੇਟਾਂ ਜੁੜਦੀਆਂ ਨੇ ਆਪਣੇ ਇੰਡੀਆ ਦੀਆਂ। ਤੇ ਖੜ੍ਹੇ ਹੋਏ ਆ, ਮੈਂ ਕਿਹਾ ਚਲੋ ਇੱਕ ਯਾਦ ਦੇ ਤੌਰ 'ਤੇ ਵੀਡੀਓ ਬਣਾ ਲਈਏ, ਫਿਰ ਪਤਾ ਨਹੀਂ ਕਦ ਇੱਧਰ ਗੇੜਾ ਲੱਗਣਾ ਕਦ ਨਹੀਂ, ਕਿਉਂਕਿ ਡੈਡੀ ਉਹਨਾਂ ਤੋਂ ਇਹ ਜੰਗਲ ਬਾਰੇ ਸੁਣਦੇ ਹੁੰਦੇ ਸੀ, ਹਾਸੀ ਮਾਰੇ ਦੇ ਜੰਗਲ ਵਾਸਤੇ ਵੀ ਉਹਦੇ ਵਿੱਚ ਦੱਸਦੇ ਹੁੰਦੇ ਸੀਗੇ ਵੀ ਹਾਸੀ ਮਾਰੇ ਦਾ ਜੰਗਲ ਪੈਂਦਾ ਬਹੁਤ ਬੜਾ। ਤੇ ਅੱਜ ਦੇਖਣ ਦਾ ਨਸੀਬ ਹੋਇਆ। ਅੱਜ ਹੈਗੀ ਬਾਈ ਫਰਵਰੀ ਦੋ ਹਜ਼ਾਰ ਪੱਚੀ। ਲਓ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਤੈਲੀਪਾਰਾ, ਤੇ ਇੱਥੇ ਸਾਡੇ ਨਾਲ ਦੇ ਇੱਕ ਬਜ਼ੁਰਗ, ਉਹਨਾਂ ਥੋੜ੍ਹੀ ਜਿਹੀ ਪ੍ਰੋਬਲਮ ਸੀ, ਜਿਸ ਕਰਕੇ ਅਸੀਂ ਮੈਡੀਸਨ ਲੈਣ ਬੈਠੇ ਹੋਏ ਹਾਂ। ਤੇ ਇੱਧਰ ਆਪਣੇ ਕਲੀਨਿਕ 'ਚ ਡਾਕਟਰ ਸਾਹਿਬ ਨਹੀਂ ਬੈਠੇ ਆ। ਇੱਧਰ ਜਥੇਦਾਰ ਸਾਹਿਬ, ਜਥੇਦਾਰ ਸਾਹਿਬ ਕਹਿਣਾ ਚਾਹੋਗੇ ਕੁਝ?
ਵਧੀਆ ਹੁਣ ਬਾਜ਼ਾਰ ਵੀ ਆ ਇੱਥੇ, ਸ਼ਹਿਰ ਕਿਹੜਾ ਆ ਗਿਆ।
ਥੋੜ੍ਹਾ ਜਿਹਾ ਉੱਚੀ।
ਬਾਜ਼ਾਰ ਆ ਗਏ, ਜਿਵੇਂ ਥੋੜ੍ਹਾ ਡਾਕਟਰ ਦੇ ਬੈਠੇ ਦਵਾਈ ਲੈਂਦੇ, ਹੁਣ ਠੀਕ ਹੈ, ਵਧੀਆ ਸਫ਼ਰ ਵਧੀਆ ਆ ਸਾਡਾ।
ਅੱਛਾ, ਦਵਾਈ ਲੈਂਦੇ ਹੋ? ਸਬਰ
ਪਾਇਲਟ ਬਹੁਤ ਵਧੀਆ, ਸਭ ਤੋਂ ਵਧੀਆ ਜੀ।
ਪਾਇਲਟ ਦੇ ਤਾਂ ਦਾਲੇ ਆਏ ਹੋਏ ਨੇ ਉਹ ਵੀ ਬਸ।
ਪਾਇਲਟ ਦੇ ਪਾਇਲਟ ਦੇ ਸਿਰ ਤੇ ਹੀ ਆਇਆ।
ਚੱਲ ਨਹੀਂ, ਬਾਬੇ ਨਾਨਕ ਦੇ ਦਰ ਤੇ, ਬਾਬੇ ਨਾਨਕ ਨੇ ਹੀਲਾ ਵਸੀਲਾ ਕੀਤਾ।
ਕਰਦਾ ਤਾਂ ਉਹੀ ਹੈ, ਫਿਰ ਵੀ ਸੁਣਦਾ ਹੀ ਆ।
ਹਾਂਜੀ, ਇਸ ਟਾਈਮ ਆ ਤੈਲੀਪਾ ਤੈਲੀਪਾੜਾ। ਇਸ ਟਾਈਮ ਫਿਰਦੇ ਹਾਂ ਅਸੀਂ ਇੱਥੇ ਇੱਕ ਚੌਂਕ 'ਚ ਕਸਬਾ ਪੈਂਦਾ ਤੇਲੀਪਾਰਾ। ਹੁਣ ਇਹ ਨਹੀਂ ਪਤਾ ਤੇਲੀਪਾਰਾ ਬੋਲਦੇ ਆ ਕਿ ਪੜਾ,
ਆਹ ਲਿਖਿਆ ਹੋਇਆ ਇਹ ਇਹ ਪਰ ਹਾਂ।
ਤੇਲੀਪਾਰਾ। ਉੱਪਰ ਉੱਪਰ ਇਹਨਾਂ ਦੀ ਆਪਦੀ ਲੈਂਗੁਏਜ ਆ, ਉਹ ਸਾਨੂੰ ਆਉਂਦੀ ਨਹੀਂ, ਇੰਗਲਿਸ਼ ਅਸੀਂ ਪੜ੍ਹਦੇ। ਤੇ ਇੱਥੇ ਜ਼ਿਆਦਾਤਰ ਆਟੋ ਨੇ, ਜਿਵੇਂ ਆਪਣੀਆਂ ਟੈਕਸੀਆਂ ਤੇ ਕਾਰਾਂ ਹੁੰਦੀਆਂ ਨੇ ਨਾ ਜ਼ਿਆਦਾ, ਇੱਥੇ ਆਟੋ ਆ। ਹਰ ਪਾਸੇ ਆਟੋ ਹੀ ਆਟੋ ਮਿਲਦੇ, ਜਿਹੜੇ ਈ ਰਿਕਸ਼ੇ ਆਪਾਂ ਬੋਲਦੇ ਹਾਂ। ਇਹ ਬਾਜ਼ਾਰ ਦਾ ਪਿੱਛੇ ਚੌਂਕ ਦਾ ਨਜ਼ਾਰਾ ਤੇ ਬਾਜ਼ਾਰ ਇੱਧਰ ਆ। ਹਾਂਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਤੈਲੀਪਾੜਾ, ਤੇ ਆ ਸਾਨੂੰ ਇੱਥੇ ਇੱਕ ਬਾਈ ਮਿਲਿਆ ਇੱਥੋਂ ਦਾ, ਆਪਣੇ ਬੰਗਾਲ ਦਾ ਹੀ, ਇਹਦਾ ਨਾਮ ਆ ਚੰਦਨ ਰਾਏ।
ਤੇ ਇਹ ਬੰਦਾ ਆ ਕੇ ਹੱਥ ਜੋੜ ਕੇ ਇੱਕੋ ਹੀ ਗੱਲ ਕਹਿੰਦਾ, ਕਹਿੰਦਾ ਵੀ ਮੈਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ, ਵੀ ਤੁਹਾਡੇ ਜਿਹੜੇ ਜਾਣੀ ਕਿ ਸਰਦਾਰ ਬੰਦੇ ਆ ਨਾ, ਸਾਰਿਆਂ ਦੀ ਇੱਜ਼ਤ ਕਰਦਾ ਬੰਦਾ। ਤੇ ਉਧਰ ਜਾਂਦਾ ਬਾਂਸ ਵੇਚਣ। ਤੇ ਫਿਰ ਅਸੀਂ ਇਹ ਜ਼ਰੂਰੀ ਸਮਝਿਆ ਵੀ ਕਿਉਂ ਨਾ ਇਹ ਬਾਈ ਦੀ ਵੀਡੀਓ ਬਣਾਈ ਜਾਵੇ। ਤੇ ਆ ਮੈਂ ਇੱਕ ਅ, ਪਿੱਛੋਂ ਕੈਮਰਾ ਔਨ ਕਰਦਾ, ਫਿਰ ਤੁਹਾਨੂੰ ਦਿਖਾਉਣਾ, ਠੀਕ ਆ?
गाँव में हम इधर है तो हम लोग का थोड़ा
ਆ ਲਓ, ਆ ਆ ਬਾਈ ਆ चंदन राय। चंदन राय, क्या बोलना चाहते हो? बोलो कुछ।
आप आप लोग का उधर जाता है।
हाँ जी।
तो आप लोग का जैसे गुरु जी है, पिताजी है, जैसे है लोग, हाँ, उधर तो मिलता है, इसलिए आप लोग का इधर आया था। हम भी बोल दिया गुरु जी नमस्ते जी।
नहीं नहीं, बहुत अच्छा लगा, नमस्ते यार। आ, पता है क्या, हम हम- हम दिल से बोल रहे हैं, हमें बहुत अच्छा लगा। हाँ जी। ਤੇ ਇੱਧਰ ਆ ਵੀ ਬਾਈ ਆਏ, ਇਹਨਾਂ ਨੇ ਵੀ ਵੀਡੀਓ ਬਣਾਈ ਹੈ, ਸਪੈਸ਼ਲ ਫੋਟੋ ਖਿੱਚੀ ਹੈ।
ਸੱਦ ਕੇ ਲੈ ਕੇ ਆਏ ਨੇ ਸਪੈਸ਼ਲ।
ਹਾਂਜੀ, ਤੇ ਆਪਦੇ ਪਰਿਵਾਰ ਨੂੰ ਲੈ ਕੇ ਆਇਆ ਵੀ ਹਾਂ ਵੀ ਕਹਿੰਦਾ ਪੰਜਾਬੀ ਆਏ ਨੇ, ਵੀ ਇੱਜ਼ਤ ਕਰਦੇ ਆ ਲੋਕ। ਤੇ ਸੱਚੀ ਅਸੀਂ ਇਹਨਾਂ ਦੇ ਧੰਨਵਾਦੀ ਆ ਜੋ ਸਾਡੀ ਇੱਜ਼ਤ ਕ- ਸਾਡੀ ਕੀ ਆਪਣੇ ਜਾਣੀ ਕਿ ਪੰਜਾਬੀਆਂ ਦੀ ਇੱਜ਼ਤ ਕਰਦੇ ਆ।
आप लोग तो मेरे पिताजी के जैसे हैं, पिताजी है।
हाँ जी भाई साहब, क्या बोलना चाहते हो आप भी?
तो हम लोग गाँव में है थोड़ा।
आप लोगों को देख के बहुत खुशी हुआ है।
नहीं, हम हमें बहुत खुशी हुई है सच में।
इधर आके ना हमारे को ऐसा नहीं लगता भी हम नई जगह आए हैं, बहुत अच्छा लगता है।
नहीं, आपका भी धन्यवाद। और
मैं धन्य हो गया आप लोगों को।
नहीं नहीं नहीं, धन्य, हम भी धन्य हैं क्योंकि आप हमारे पास आए, हमें बहुत खुशी है सच में।
क्या मेरा और एक शरीर नहीं है मेरे एक हाथ।
हाँ।
इसलिए आपको बहुत अच्छा लगा, इधर देख के हम पहचान लिया, तो हमको भी चलता है इधर।
ठीक है चंदन राय, बहुत बहुत धन्यवाद। ठीक है, आ, तुम लोग मिले, ठीक है, ओके, शुक्रिया, बाय बाय।
Continue on National Highway one twenty-seven B for seven kilometers.
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਧੂਬੜੀ ਸਾਹਿਬ, ਅਸਾਮ, ਤੇ ਗੇਟ ਬਣਿਆ ਹੋਇਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ।
ਅਸਾਮ, ਹਾਂ, ਕੀ ਬਾਤ!
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਹੁੰਚ ਚੁੱਕੇ ਹਾਂ ਜੀ ਅਸਾਮ ਸ਼ਹਿਰ।
Your destination is on the left.
ਹਾਂਜੀ
ਇੱਥੇ ਗੁਰੂ ਗੋ- ਅਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪਵਿੱਤਰ ਸਥਾਨ ਹੈ ਤੇ ਜਿੱਥੇ ਆਪਾਂ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ ਤੇ ਦਰਸ਼ਨ ਮੇਲੇ ਕਰਾਂਗੇ ਵੀ ਤੇ ਆਪ ਜੀ ਨੂੰ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ।
ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਰਦੁਆਰਾ ਧੂਬੜੀ ਸਾਹਿਬ, ਪਾਤਸ਼ਾਹੀ ਨੌਵੀਂ, ਜਿੱਥੇ ਆਏ ਆ ਜੀ ਦਰਸ਼ਨ ਮੇਲੇ ਕਰਨ ਵਾਸਤੇ। ਹੋਰ ਵੀ ਬੇਅੰਤ ਸੰਗਤਾਂ ਆਈਆਂ ਨੇ।
ਹਾਂਜੀ।
ਅਸਾਮ ਦੇ ਵਿੱਚ ਹੈ ਇਹ ਤੇ ਆ ਪੰਜਾਬ ਨੰਬਰ ਗੱਡੀਆਂ ਖੜੀਆਂ ਨੇ। ਆਹਾ ਪੰਜਾਬ ਤੋਂ ਸੰਗਤ ਆਈ ਹੈ।
ਦਰਸ਼ਨ ਕਰੋ ਜੀ ਗੁਰਦੁਆਰਾ ਧੂਬਰੀ ਸਾਹਿਬ ਅਸਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਤਕਰੀਬਨ ਦਸ ਪੰਦਰਾਂ ਮਿੰਟ ਪਹਿਲਾਂ ਹੀ ਪਹੁੰਚੇ ਹਾਂ, ਯਾਨੀ ਕਿ ਅਸੀਂ ਲੰਗਰ ਛਕਿਆ ਅਤੇ ਹੁਣ ਅਸੀਂ ਰੂਮ ਦੇ ਵਿੱਚ ਨੂੰ ਜਾ ਰਹੇ ਹਾਂ ਅਤੇ ਸੁਬਾਹ ਤੁਹਾਡੇ ਤੁਹਾਨੂੰ ਸਭ ਨੂੰ ਦਰਸ਼ਨ ਕਰਾਵਾਂਗੇ।